Nawan Zamana T V ਦੇਖ ਰਹੇ ਸਾਡੇ ਦਰਸ਼ਕੋ, ਅੱਜ ਦੇ ਇਸ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਮੇਰੇ ਨਾਲ ਨਵਾਂ ਜ਼ਮਾਨਾ ਦੇ ਸੰਪਾਦਕ ਚੰਦ ਫਤਿਹਪੁਰੀ ਜੀ ਤੇ ਨਵਾਂ ਜ਼ਮਾਨਾ ਦੇ printer publisher senior advocate Gurmeet Shugli ji studio 'ਚ ਹਾਜ਼ਰ ਨੇ। ਅੱਜ ਅਸੀਂ ਗੱਲ ਕਰਾਂਗੇ ਜੋ ਇਸ ਵਕਤ ਵਿਸ਼ਵ ਭਰ ਦੇ ਵਿੱਚ ਹਾਲਾਤ ਬਣ ਰਹੇ ਨੇ ਕੌਮਾਂਤਰੀ ਮੰਚ ਦੇ ਉੱਪਰ, ਜਿਹਦੇ ਤੋਂ ਹਰ ਉਹ ਸ਼ਖਸ ਜਿਹੜਾ ਦੁਨੀਆ ਦੇ ਕਿਸੇ ਵੀ ਕਾਰਨਰ ਤੇ ਬੈਠਾ ਹੋਇਆ, ਕਿਸੇ ਵੀ ਖਿੱਤੇ 'ਚ ਵਸ ਰਿਹਾ, ਉਹਦੇ ਫਿਕਰਮੰਦੀ ਦੇ ਆਲਮ ਦੇ ਵਿੱਚ ਸਾਹ ਲੈ ਰਿਹਾ। ਹਰ ਦਿਨ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਮੁੜ ਹੀਰੋਸ਼ੀਮਾ ਨਾਗਾਸਾਕੀ ਤੋਂ ਵੀ ਬਹੁਤ ਕਈ ਕਈ ਗੁਣਾ ਵੱਧ ਸ਼ਕਤੀਸ਼ਾਲੀ ਪਰਮਾਣੂ ਹਥਿਆਰਾਂ ਦੀਆਂ ਤਾਇਨਾਤੀ ਦੀਆਂ ਗੱਲਾਂ ਹੋ ਰਹੀਆਂ ਨੇ, ਕਦੀ ਕਿਸੇ ਖਿੱਤੇ ਵਿੱਚ, ਕਦੀ ਕਿਸੇ ਖਿੱਤੇ ਵਿੱਚ। ਇਹ ਸਭ ਦੀ ਸ਼ੁਰੂਆਤ ਜਿਹੜੀ ਸੀ ਉਹ ਇੱਕਦਮ ਜਿਹੜੀ ਵਾਕਿਆ ਵਾਂਗ ਗੱਲ ਦੁਨੀਆ ਦੇ ਵਿੱਚ ਮਚਾਈ ਹੈ, ਉਹਦੇ ਲਈ ਜ਼ਿੰਮੇਵਾਰ ਅਮਰੀਕਾ ਦਾ ਨਵਾਂ ਬਣਿਆ ਹੁਣ ਪ੍ਰੈਜ਼ੀਡੈਂਟ ਟਰੰਪ, ਜਿਹਨੇ ਆਪਣੇ ਪ੍ਰਧਾਨ ਬਣਦੇ ਸਾਰ ਹੀ ਦੁਨੀਆ ਦੇ ਉੱਤੇ ਕਬਜ਼ੇ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਦੀ ਕੈਨੇਡਾ ਨੂੰ ਆਪਣਾ ਰਾਜ ਬਣਾਉਣਾ, ਗਾਜ਼ਾ ਨੂੰ ਮੈਂ ਆਪਣਾ ਟੂਰਿਸਟ ਪਲੇਸ ਬਣਾਉਣਾ, ਫਲਾਣੀ ਨਹਿਰ ਤੇ ਕਬਜ਼ਾ ਕਰਨਾ। ਇਹਨਾਂ ਹਾਲਾਤਾਂ ਦੇ ਵਿੱਚ ਜੋ ਦੁਨੀਆ ਨੂੰ ਇੱਕ ਜੰਗ ਦੇ ਭੱਠੀ ਵੱਲ ਝੋਕਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਸ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ। ਮੈਂ ਚਾਹੁੰਦਾ ਜੀ ਤੁਸੀਂ ਇਸ ਮਾਮਲੇ ਦੇ ਵਿੱਚ ਜਿਹੜੇ ਕੌਮਾਂਤਰੀ ਪਿੜ ਦੇ ਵਿੱਚ ਇੱਕ ਵਪਾਰ ਦੇ ਨਾਂ ਦੇ ਉੱਤੇ ਬਹੁਤ ਦੇਰ ਤੋਂ ਵੱਡੀਆਂ ਤਾਕਤਾਂ ਦੇ ਵਿੱਚ ਇੱਕ ਜੰਗ ਚੱਲ ਰਹੀ ਸੀ। ਵੱਡੀਆਂ ਮੰਡੀਆਂ ਨੇ, ਹਿੰਦੁਸਤਾਨ ਜਿਹੜੀ ਹੈ ਕੱਪ ਦੀ ਵੱਡੀ ਮੰਡੀ ਹੈ, ਅਮਰੀਕਾ, ਚੀਨ, ਇਹ ਮੁੱਖ ਤਰ੍ਹਾਂ ਨੇ ਜਿਹੜੀਆਂ ਪਾਪੂਲੇਸ਼ਨ ਦੇ ਹਿਸਾਬ ਨਾਲ ਵੀ ਤੇ ਕੱਪ ਦੇ ਹਿਸਾਬ ਨਾਲ ਵੀ ਨੇ। ਉਹਦੇ ਵਿੱਚ ਜਿਹੜਾ ਪਹਿਲੇ ਤੇ ਜਿਹੜਾ ਇੱਕ ਸਿਸਟਮ ਚੱਲ ਰਿਹਾ ਸੀ, ਉਹਨੂੰ ਹੁਣ ਨਵੇਂ ਸਿਰਿਓਂ ਇੱਕ ਧਿਰ ਵੱਲੋਂ ਕਬਜ਼ਾ ਕਰਨ ਦੀਆਂ ਜਿੱਦਾਂ ਕੋਸ਼ਿਸ਼ਾਂ ਹੋ ਰਹੀਆਂ ਨੇ, ਚਾਹੇ ਉਹ ਟੈਰਿਫ ਦੇ ਨਾਂ ਤੇ ਨੇ, ਚਾਹੇ ਉਹ ਜੰਗ ਦੇ ਨਾਂ ਤੇ ਨੇ, ਚਾਹੇ ਉਹ ਖਿੱਤਿਆਂ ਦੇ ਕਬਜ਼ੇ ਦੇ ਨਾਂ ਤੇ ਨੇ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਤੁਸੀਂ ਵਿਸ਼ਾ ਪੇਸ਼ ਕੀਤਾ, ਇਹਦਾ ਸਕੋਪ ਬਹੁਤ ਵੱਡਾ। ਇਹ ਕਿਸੇ ਇੱਕ ਐਪੀਸੋਡ ਦੇ ਵਿੱਚ ਮਤਲਬ ਸਮੇਟਿਆ ਨਹੀਂ ਜਾ ਸਕਦਾ। ਘਟਨਾਵਾਂ ਹੀ ਇੱਦਾਂ ਹੋ ਰਹੀਆਂ। ਜੇ ਮੋਟੇ ਤੌਰ ਤੇ ਲਿਆ ਜਾਵੇ, ਉੱਨੀ ਸੌ ਪੰਤਾਲੀ ਵਿੱਚ ਦੂਜੀ ਜੰਗ ਤੋਂ ਪਹਿਲਾਂ ਬਾਅਦ 'ਚ ਇੱਕ ਨਵਾਂ ਮਤਲਬ ਸਿਸਟਮ ਸਾਰੇ ਦੁਨੀਆ ਦੇ ਵਿੱਚ, ਮਤਲਬ ਜਿਹਨੂੰ ਗਲੋਬਲਾਈਜੇਸ਼ਨ ਵਾਲਾ ਸਿਸਟਮ ਸ਼ੁਰੂਆਤ ਸੀ ਉਹਦੀ, ਉਹ ਸ਼ੁਰੂ ਹੋਇਆ। ਉਹਦੇ 'ਚ ਹੀ ਨਾਟੋ ਬਣਿਆ। ਸਤਾਈ ਮੁਲਕਾਂ ਨੇ ਆਪਣਾ ਲੀਡਰ ਜਿਹੜਾ ਅਮਰੀਕਾ ਨੂੰ ਚੁਣ ਕੇ ਕਿ ਇਹ ਸਾਡੀ ਜਿਹੜੀ ਸੁਰੱਖਿਆ ਦੀ ਜ਼ਿੰਮੇਵਾਰੀ ਇਹ ਲਏਗਾ।
ਉਸ ਵੇਲੇ ਇਹ ਹੋਇਆ। ਉਹ ਤੋਂ ਬਾਅਦ ਦੂਜਾ ਪੜਾਅ ਆਇਆ ਜਦੋਂ ਸੋਵੀਅਤ ਯੂਨੀਅਨ ਟੁੱਟਿਆ। ਜਿਹੜਾ ਨਾਟੋ ਬਣਿਆ, ਉਹ ਅਸਲ ਵਿੱਚ ਬਣਿਆ ਕਮਿਊਨਿਸਟ ਜਿਹੜਾ ਮਤਲਬ ਕੈਂਪ ਸਥਾਪਿਤ ਹੋ ਚੁੱਕਿਆ ਸੀ, ਉਹਨੂੰ ਘੇਰਨ ਲਈ ਜਾਂ ਉਹਦੇ ਨਾਲ ਮੁਕਾਬਲਾ ਕਰਨ ਲਈ ਬਣਾਇਆ ਗਿਆ ਸੀ। ਜਦੋਂ ਇਕਾਨਵੇਂ ਦੇ ਵਿੱਚ ਸੋਵੀਅਤ ਯੂਨੀਅਨ ਟੁੱਟਿਆ, ਨਵੇਂ ਹੈਲਥ ਹਾਲਤ ਪੈਦਾ ਹੋ ਗਏ। ਅਮਰੀਕਾ ਨੇ ਸਮਝ ਲਿਆ ਕਿ ਹੁਣ ਦੁਨੀਆ ਦੇ ਉੱਤੇ ਸਾਡੀ ਸਰਦਾਰੀ ਰਹਿਣੀ ਆ। ਉਹ ਤੋਂ ਪਹਿਲਾਂ ਹੀ ਬਹੁਤ ਸਾਰੇ ਕੰਟਰੀਜ਼ ਨੇ, ਦੁਨੀਆ ਨੇ ਹੀ ਕਹਿ ਕਹਿ ਲਓ, ਸੋਵੀਅਤ ਯੂਨੀਅਨ ਨੂੰ ਛੱਡ ਦਿਓ ਇਸ ਨੂੰ, ਤੇ ਜਿਹੜਾ ਡਾਲਰ ਆ ਨਾ, ਇੱਕ ਕੌਮਾਂਤਰੀ ਮਤਲਬ ਕਰੰਸੀ ਬਣ ਗਿਆ ਸੀ। ਜਿਹੜੇ ਖਾੜੀ ਦੇ ਮੁਲਕ ਆ ਤੇਲ ਪੈਦਾ ਕਰਨ ਵਾਲੇ, ਸਭ ਤੋਂ ਵੱਡਾ ਜਿਹੜਾ ਸਾਊਦੀ ਅਰਬ ਆ, ਉਹਦੇ ਨਾਲ ਇਹ ਕਰ ਲਿਆ ਗਿਆ ਕਿ ਤੂੰ ਜਿਹੜਾ ਤੇਲ ਵੇਚਣਾ ਉਹ ਡਾਲਰ 'ਚ ਵੇਚਣਾ। ਇਸ ਲਈ ਹਰ ਇੱਕ ਮੁਲਕ ਨੇ ਡਾਲਰ ਚਾਹੀਦਾ, ਤੇਲ ਹਰ ਇੱਕ ਮੁਲਕ ਨੂੰ ਚਾਹੀਦਾ, ਇਸ ਲਈ ਡਾਲਰ ਇਕੱਠੇ ਕਰੋ, ਡਾਲਰ ਇਕੱਠੇ ਕਰੋ। ਅਮਰੀਕਾ ਤਾਂ ਡਾਲਰ ਦੇ ਸਿਰ ਤੇ ਹੀ ਮਤਲਬ ਰਾਜ ਕਰਦਾ ਰਿਹਾ। ਹੁਣ ਤੀਕਰ ਵੀ ਡਾਲਰ ਦੇ ਸਿਰ ਦੇ ਉੱਤੇ ਹੀ ਅਮਰੀਕਾ ਰਾਜ ਕਰਦਾ ਰਿਹਾ। ਜਦੋਂ ਸੋਵੀਅਤ ਯੂਨੀਅਨ ਟੁੱਟਿਆ, ਉਹ ਤੋਂ ਬਾਅਦ ਅਮਰੀਕਾ ਨੇ ਸਮਝ ਲਿਆ ਕਿ ਹੁਣ ਕੋਈ ਵੀ ਮੇਰਾ ਮੁਕਾਬਲਾ ਨਹੀਂ ਕਰ ਸਕਦਾ। ਉਸ ਵੇਲੇ ਤੀਕਰ ਇਹ ਸਮਝਿਆ ਜਾਂਦਾ ਸੀ ਕਿ ਚੀਨ ਵੀ ਜਿਹੜਾ ਉਹ ਸਰਮਾਏਦਾਰੀ ਲੀਹਾਂ ਤੇ ਚੱਲ ਪਿਆ, ਉਹਨੇ ਵੀ ਆਪਣੇ ਦੇਸ਼ ਦੇ ਵਿੱਚ ਸਰਮਾਏਦਾਰੀ ਸਿਸਟਮ ਕਾਇਮ ਕਰ ਲਿਆ। ਇਹ ਆਮ ਕਮਿਊਨਿਸਟਾਂ ਦੇ ਵਿੱਚ ਵੀ ਇਹ ਗੱਲ ਸੀ। ਹਾਲਾਂਕਿ ਸੋਵੀਅਤ ਯੂਨੀਅਨ ਚੀਨ ਨੇ ਵੱਖਰੇ ਤੌਰ ਦੇ ਉੱਤੇ ਆਪਣੀ ਪਾਲਿਸੀ ਆਪਣੇ ਅੰਦਰ ਇਸ ਤਰ੍ਹਾਂ ਦਾ ਗੁਪਤ ਤੌਰ ਦੇ ਉੱਤੇ ਕਰਦਾ ਰਿਹਾ, ਆਪਣੀ ਡਿਵੈਲਪਮੈਂਟ ਕਰਦਾ ਰਿਹਾ, ਆਪਣੇ ਲੋਕਾਂ ਨੂੰ ਖੁਸ਼ਹਾਲ ਕਰਦਾ ਰਿਹਾ, ਬਾਹਰਲੀ ਦੁਨੀਆ ਤੋਂ ਦੂਰ, ਪਤਾ ਨਾ ਲੱਗੇ। ਅਮਰੀਕਾ ਨੇ ਤੇ ਉਹਦੇ ਭਾਈਵਾਲਾਂ ਨੇ ਮਿਲ ਕੇ ਨਵੀਆਂ ਆਰਥਿਕ ਪਾਲਿਸੀਆਂ ਗਲੋਬਲਾਈਜੇਸ਼ਨ ਦੀਆਂ ਲਿਆ ਕੇ ਸਾਰੀ ਦੁਨੀਆ ਦੇ ਉੱਤੇ ਲਾਗੂ ਕਰਤੀਆਂ। ਹਰ ਇੱਕ ਮਸਲੇ ਤੇ ਡਬਲਯੂ ਟੀ ਓ ਯਾਨੀ World Trade Organization, W H O World Health Organization, ਹਰ ਖਿੱਤੇ ਦੇ ਵਿੱਚ ਇੱਕ ਜਿਹਦੇ ਤੇ ਕਬਜ਼ਾ ਸੀ ਅਮਰੀਕਾ ਦਾ, ਉਹ ਆਰਗੇਨਾਈਜੇਸ਼ਨ ਖੜੀਆਂ ਕਰ ਲਈਆਂ। ਉਹਨਾਂ ਆਰਗੇਨਾਈਜੇਸ਼ਨਾਂ ਦੇ ਉੱਤੇ ਉਹਨਾਂ ਦੀਆਂ ਸ਼ਰਤਾਂ ਇਸ ਤਰ੍ਹਾਂ ਦੀਆਂ ਸੀਗੀਆਂ ਜਿਹਦੇ ਨਾਲ ਜਿਹੜੇ ਨਵੇਂ ਆਜ਼ਾਦ ਹੋਏ ਮੁਲਕ ਜਾਂ ਜਿਨ੍ਹਾਂ ਨੂੰ ਹਾਲੇ ਵਿਕਸਿਤ ਨਹੀਂ ਸੀ, ਵਿਕਾਸਸ਼ੀਲ ਦੇਸ਼ ਸੀ, ਉਹਨਾਂ ਦੇ ਉੱਤੇ ਸ਼ਰਤਾਂ ਇੱਦਾਂ ਦੀਆਂ ਮੜ੍ਹੀਆਂ ਗਈਆਂ ਤਾਂ ਕਿ ਉਹ ਉੱਠ ਨਾ ਸਕਣ, ਉਹ ਮੁਕਾਬਲਾ ਨਾ ਕਰ ਸਕਣ।
ਹੂੰ ਚੰਦ ਜੀ, ਹਾਂ, ਇੱਕ ਮਿੰਟ ਮੈਂ ਤੁਹਾਨੂੰ ਇੱਥੇ ਰੋਕਦਾ। ਇਹ ਹਾਲਾਤਾਂ ਦੇ ਉੱਤੇ ਜੇ ਦੇਖਿਆ ਤਾਂ ਸ਼ੁਲੀ ਜੀ, ਉਹ ਹਾਲਾਤਾਂ ਨੇ ਸਾਰਿਆਂ ਸਾਹਮਣੇ ਨੇ। ਜਦੋਂ ਇਹ ਸਾਰਾ ਸਿਸਟਮ ਇੱਕ ਚੱਲ ਰਿਹਾ ਸੀ, ਇੱਕ ਚੀਨ ਦੀ ਐਂਟਰੀ ਫਿਰ ਹੁੰਦੀ ਉਹਦੇ ਵਿੱਚ ਬਾਅਦ ਚ। ਹੁਣ ਤੁਸੀਂ ਇਹਦੇ ਬਾਰੇ ਇੱਕ ਟਿੱਪਣੀ ਕਰੋ ਕਿ ਇਹਨਾਂ ਹਾਲਾਤਾਂ ਵਿੱਚ ਇੱਕ ਤਾਜ਼ਾ ਬਿਆਨ ਆਇਆ, ਉਹ ਤੋਂ ਬਾਅਦ ਚੰਦ ਜੀ ਆਪਣੀ ਗੱਲ ਨੂੰ ਜਾਰੀ ਰੱਖਣਗੇ ਕਿ ਹੁਣ ਜਿਹੜਾ ਅਗਲਾ ਪੜਾਅ ਕੀ ਹੁੰਦਾ, ਵੀ ਉਹਨਾਂ ਇਸ ਹੱਦ ਤੱਕ ਵੀ ਗੱਲ ਜਦੋਂ ਪਹੁੰਚ ਜਾਵੇ, ਸਿੱਧੀਆਂ ਸਿੱਧੀਆਂ ਗੱਲਾਂ ਵਿੱਚ ਲੜਾਈ ਲੜ ਕੇ ਦੇਖਣੀ ਜਾਂ ਕਿਸ ਤਰੀਕੇ ਦੇਖਣੀ, ਟ੍ਰੇਡ ਦੇ ਦੇਖਣੀ, ਕਿੱਦਾਂ ਦੀ ਕਰਨੀ ਆ, ਇਹ ਜਦੋਂ ਗੱਲ ਇੱਥੇ ਪਹੁੰਚ ਜਾਵੇ ਇੱਕ ਸਹੂਲਤਾਂ ਬਣਿਆ ਤੋਂ, ਇਹ ਤੇ ਤੁਸੀਂ ਦੋ ਮਿੰਟ ਆਪਣਾ।
ਗੁਰਮੀਤ ਜੀ, ਪਹਿ ਮੈਂ ਤਾਂ ਪਹਿਲਾਂ ਜਿਸ ਗੱਲ ਤੋਂ ਪੂਰਾ ਹੈਰਾਨ ਆ, ਉਹ ਇਸ ਕਰਕੇ ਆ ਵੀ ਉੱਥੇ ਦੇ ਲੋਕਾਂ ਨੇ ਅਜਿਹੇ ਬੰਦੇ ਨੂੰ ਕਿੱਦਾਂ ਚੁਣ ਲਿਆ ਜਿਹੜਾ ਹਰ ਦੇਸ਼ ਨਾਲ ਪੰਗਾ ਪਾਉਣ ਦੀ ਤਿਆਰੀ ਕਰ ਰਿਹਾ, ਜਿਹਨੂੰ ਦੋ ਦੇਸ਼ ਤਾਂ ਕਹਿ ਚੁੱਕੇ ਆ ਵੀ ਜੇ ਤੂੰ ਲੜ ਕੇ ਦੇਖਣਾ ਤੂੰ ਲੜ ਕੇ ਦੇਖ ਲਾ। ਹਰ ਛੋਟੇ ਨੂੰ ਕਹਿੰਦਾ ਕਿ ਤੁਸੀਂ ਮੇਰੇ 'ਚ ਰਲ ਜਾਓ, ਤੁਸੀਂ ਤੁਹਾਡੀ ਸੇਫਟੀ ਤਾਂ ਆ। ਹਾਂਜੀ, ਅਤੇ ਉਹ ਅਜਿਹੇ ਕਰਕੇ ਪਤਾ ਨਹੀਂ ਉਹ ਕੀ ਕਹਿਣਾ ਚਾਹੁੰਦਾ, ਕੀ ਸੁਨੇਹਾ ਦੇਣਾ ਚਾਹੁੰਦਾ, ਹਰ ਕੰਮ ਉਹ ਕਾਹਲੀ ਵਿੱਚ ਕਰ ਰਿਹਾ। ਜਿੱਦਾਂ ਹੁਣ ਆਪਾਂ ਭਾਰਤ ਦੇ ਵਾਸੀ ਹਾਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ, ਇਹਨੂੰ ਵੀ ਤੁਸੀਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਨੀ ਕਿ ਉਹਨਾਂ ਸਾਡੇ ਬੰਦੇ ਉੱਥੇ ਜਿਹੜੇ ਇਲੀਗਲ ਗਏ ਸੀ, ਉਹਨਾਂ ਨੂੰ ਹੱਥਕੜੀਆਂ ਲਾ ਕੇ ਜ਼ਬਰਦਸਤੀ ਫੌਜੀ ਜਹਾਜ਼ਾਂ 'ਚ ਭੇਜ ਕੇ ਚਾਲੀ ਚਾਲੀ ਘੰਟੇ ਉਹਨਾਂ ਨੂੰ ਖਰਾਬ ਕੀਤਾ, ਪਰ ਉਹਦੇ ਬਾਵਜੂਦ ਵੀ ਉਹ ਕਹਿੰਦਾ ਵੀ ਮੇਰਾ ਸਭ ਤੋਂ ਜਿਹੜਾ ਬੈਸਟ ਫਰੈਂਡ ਆ ਉਹ ਮੋਦੀ ਆ। ਵੀ ਮੋਦੀ ਦੀ ਸਰਦਾਰੀ ਜਾਂ ਮੋਦੀ ਨੂੰ ਚੰਗਾ ਕਹਿਣਾ ਅਤੇ ਹਿੰਦੁਸਤਾਨ ਨੂੰ ਮਾੜਾ ਕਹਿਣਾ, ਇਹ ਗੱਲ ਵੀ ਸਾਨੂੰ ਸਮਝ ਨਹੀਂ ਆਈ ਵੀ ਇਹ ਕਿਹੜੀ ਕਿਹੜੀ ਭਲ ਨੂੰ ਪਿਆ ਹੈ ਅਤੇ ਲੋਕਾਂ ਦੇ ਮਨ ਵਿੱਚ ਇਹਦੇ ਬਾਰੇ ਕੀ ਹੋਏਗਾ।
ਹਾਂ ਸ਼ੁਰੂ ਜੀ, ਮੈਂ ਇਸੇ ਕਰਕੇ ਵਿੱਚੋਂ ਤੁਹਾਡੇ ਇੱਕ ਟਿੱਪਣੀ ਲੈਣੀ ਚਾਹੁੰਦਾ। ਚੰਦ ਜੀ, ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ, ਇਹ ਸੰਸਥਾਵਾਂ ਬਣਾਈਆਂ ਉਹਨਾਂ ਨੇ, ਉਹ ਸੰਸਥਾਵਾਂ ਬਣਾਉਣ ਦਾ ਇਹ ਬਹੁਤ ਦੇਰ ਤੱਕ ਚੱਲਦੀਆਂ ਰਹੀਆਂ। ਟਰੰਪ ਦੇ ਬਣਦੇ ਇੱਕਦਮ ਉਹਨੇ ਵਿਡਰਾ ਕੀਤਾ, ਸਿਹਤ ਸੰਸਥਾ ਦੇ ਵਿੱਚ ਉਹਨੇ ਆਪਣੇ ਨੂੰ ਵਿਡਰਾ ਕਰ ਲਿਆ, ਹੁਣ ਉਹ ਨਾਟੋ ਚੋਂ ਵੀ ਆਪਣੇ ਆਪ ਨੂੰ ਵਿਡਰਾ ਕਰ ਰਿਹਾ। ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੁਣ ਸੀਨ ਬਣ ਰਿਹਾ ਦੁਬਾਰਾ ਦੁਨੀਆ ਦੇ ਉੱਤੇ, ਵੀ ਹੁਣ ਕਿਸ ਤਰ੍ਹਾਂ ਦੀ ਇਹ ਜੰਗ ਵੱਲ ਨੂੰ ਵਧ ਰਹੇ ਨੇ ਕਿ ਜਾਂ ਆਪੋ ਤਾਂ ਆਪ ਹੋਏਗੀ, ਜਿਵੇਂ ਯੂਰਪ ਵੱਖਰੀ ਤਰੀਕੇ ਨਾਲ ਇਕੱਠਾ ਹੋ ਰਿਹਾ, ਅਮਰੀਕਾ ਦੇ ਵਿੱਚ ਸਾਫ਼ ਲੱਗ ਰਿਹਾ ਵੀ ਜਿਹੜਾ ਹੁਣ ਤੱਕ ਦੀਆਂ ਦੋ ਤਾਕਤਾਂ ਦਾ ਟਕਰਾਅ ਸੀ ਸੋਵੀਅਤ ਯੂਨੀਅਨ ਨਾਲ ਜਾਂ ਰੂਸ ਦੇ ਨਾਲ, ਹੁਣ ਇਹ ਇਕੱਠੇ ਹੋਣ ਦੀਆਂ ਗੱਲਾਂ ਵੀ ਹੋ ਰਹੀਆਂ ਨੇ। ਯੂਕਰੇਨ ਨੂੰ ਰਲ ਕੇ ਤਬਾਹ ਕਰਕੇ ਤੇ ਉਹਦੇ ਉੱਤੇ ਕਬਜ਼ੇ ਦੀਆਂ ਦੋਨਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਇਸ ਸਥਿਤੀ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਆਪਣੀ ਗੱਲ ਨੂੰ ਜਾਰੀ ਰੱਖੋ।
ਦੇਖੋ, ਮੈਂ ਜਿੱਥੇ ਗੱਲ ਛੱਡੀ ਸੀ ਉੱਥੋਂ ਹੀ ਗੱਲ ਅੱਗੇ ਕਰਦਾ।
ਹਾਂ
ਇਸ ਕਰਕੇ ਕਿ ਹੁਣ ਤੀਸਰਾ ਪੜਾਅ ਆ ਗਿਆ।
ਆ ਗਿਆ, ਹਾਂ, ਬਸ ਇਹੋ ਮੈਂ ਕਹਿੰਦਾ।
ਇਹ ਟਰੰਪ ਦੀ ਥਾਂ ਕੋਈ ਹੋਰ ਵੀ ਹੁੰਦਾ ਫਿਰ ਵੀ ਇਹ ਆਉਣਾ ਸੀ, ਕਿਉਂਕਿ ਦੂਜੀ ਜੰਗ ਤੋਂ ਪਹਿਲਾਂ ਜਿਹੜਾ ਸੰਸਾਰ ਸੀ ਉੱਦਾਂ ਦਾ ਸੰਸਾਰ ਦੁਬਾਰਾ ਪੈਦਾ ਹੋਣਾ, ਦੁਬਾਰਾ ਉੱਦਾਂ ਦਾ ਆਉਣਾ।
ਹਾਂ ਹਾਂ
ਹਰ ਇੱਕ ਮੁਲਕ ਨੇ ਆਪਣੇ ਆਪਣੀ ਸੁਰੱਖਿਆ ਆਪ ਸੋਚਣੀ ਆ। ਯੂਰਪੀਅਨ ਕੰਟਰੀਜ਼ ਜਿੰਨੇ ਆ ਸਾਰਿਆਂ ਨੇ ਆਪਣੇ ਜਿਹੜੇ ਸੁਰੱਖਿਆ ਬਜਟ ਆ, ਰੱਖਿਆ ਬਜਟ ਉਹ ਵਧਾਉਣਾ ਸ਼ੁਰੂ ਕਰ ਦਿੱਤੇ ਆ ਤਾਂ ਕਿ ਆਪਣੀ ਰਾਖੀ ਆਪ ਕਰ ਰਹੇ ਆ।
ਕਰ ਦਿੱਤੇ
ਆ ਚੀਨ ਨੇ ਵੀ ਆਪਣੇ ਰੱਖਿਆ ਬਜਟ ਦੇ ਵਿੱਚ ਵਾਧਾ ਕਰਤਾ, ਹਿੰਦੁਸਤਾਨ ਵੀ ਕਰੇਗਾ। ਯਾਨੀ ਅਸੀਂ ਉਸ ਦੂਜੀ ਸੰਸਾਰ ਜੰਗ ਤੋਂ ਪਹਿਲਾਂ ਵਾਲੀ ਹਾਲਤ ਵਿੱਚ ਵੱਲ ਨੂੰ ਜਾ ਰਹੇ ਹਾਂ।
ਜਾ ਰਹੇ।
ਉਸ ਵਾਲੇ ਨੂੰ ਉਹਦੇ ਛੋੜਾ ਕੀ ਆ? ਵੱਡੀ ਗੱਲ ਜਿਹੜੀ ਆ, ਇਹ ਹੋਇਆ ਕਿਉਂ? ਹੋਇਆ ਇਸ ਕਰਕੇ ਕਿ ਮਹਿੰਗਾਈ ਨੇ ਲੋਕਾਂ ਨੂੰ ਮਤਲਬ ਇੰਨਾ ਬੁਰਾ ਹਾਲਤ ਕਰ ਦਿੱਤਾ ਕਿ ਕਾਰਪੋਰੇਟ ਚੀਜ਼ ਬਣਾ ਰਹੇ ਆ, ਮਾਰਕੀਟ ਦੇ ਵਿੱਚ ਵਿਕ ਨਹੀਂ ਰਹੀ। ਉਹਨਾਂ ਨੂੰ ਆਪਣਾ ਮਾਲ ਵੇਚਣਾ ਚਾਹੀਦਾ, ਕਿੱਧਰ ਕਿੱਧਰ ਤੇ ਕਿੱਥੇ ਸਿੱਟਣਾ ਉਹ। ਅਮਰੀਕਾ ਦਾ ਇਹ ਹਾਲਤ ਆ, ਅਮਰੀਕਾ ਦਾ ਇਹ ਹਾਲਤ ਆ ਕਿ ਉੱਥੇ ਮਤਲਬ ਲੋਕ ਦੀ ਖਰੀਦ ਸ਼ਕਤੀ ਇੰਨੀ ਘਟ ਗਈ ਆ ਕਿ ਲੋਕਾਂ ਨੇ ਮਕਾਨ ਨਵੇਂ ਲੈਣੇ ਬੰਦ ਕਰ ਦਿੱਤੇ ਆ। ਲੋਕ ਕਿਸ਼ਤਾਂ ਤਾਰਦੇ ਮਕਾਨਾਂ ਦੀਆਂ, ਉਹ ਵੀ ਕਰਜ਼ਾ ਬੈਂਕਾਂ ਤੋਂ ਚੱਕ ਕੇ, ਮਤਲਬ ਕਿਸ਼ਤਾਂ ਕਰਜ਼ਾ ਬੈਂਕਾਂ ਤੋਂ ਚੱਕ ਕੇ ਤਾਰ ਰਹੇ ਆ ਬਾਕੀ ਮੁਲਕਾਂ ਦੇ। ਹੁਣ ਜਦੋਂ ਇਹ ਸਿਸਟਮ ਹੋ ਜਾਣਾ, ਜਦੋਂ ਸਾਰਿਆਂ ਨੇ ਦੇਸ਼ਾਂ ਨੇ ਆਪਣੇ ਰੱਖਿਆ ਬਜਟ ਦੇ ਵਿੱਚ ਵਾਧਾ ਕਰਨਾ, ਕਟੌਤੀ ਕਿੱਥੋਂ ਕਰਨੀ ਆ? ਕਟੌਤੀ ਆਮ ਲੋਕਾਂ ਦੇ ਉੱਤੋਂ ਕਟੌਤੀ ਹੋਣੀ ਆ, ਲੋਕਾਂ ਨੇ ਫੇਰ ਦੁਖੀ ਹੋਣਾ, ਫਿਰ ਦੋ ਸੰਭਾਵਨਾ ਪੈਦਾ ਹੋਣੀਆਂ। ਇੱਕ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਜਿੱਦਾਂ ਦੀ ਸਰਕਾਰ ਆ, ਇੱਦਾਂ ਦੀਆਂ ਸਰਕਾਰਾਂ ਆ ਸਕਦੀਆਂ ਸਾਰੀ ਦੁਨੀਆ ਦੇ ਵਿੱਚ।
ਮੈਂ ਤੁਹਾਡੀ ਗੱਲ ਨੂੰ ਟੋਕਦੇ ਹਾਂ, ਮੈਂ ਚਾਹਾਂਗਾ ਵੀ ਮੇਰੇ ਤੋਂ ਬਾਅਦ ਗੁਰਮੀਤ ਥੋੜ੍ਹੀ ਜਿਹੜੀ ਟਿੱਪਣੀ ਕਰਨ। ਵੀ ਸਿਆਣੇ ਕਹਿੰਦੇ ਆ ਵੀ ਮਨੁੱਖ ਜੋ ਕਹਿੰਦਾ ਉਹ ਸੱਚ ਨਹੀਂ ਹੁੰਦਾ, ਜੋ ਮਨੁੱਖ ਕਰਦਾ ਉਹ ਸੱਚ ਹੁੰਦਾ। ਇਸ ਕਹਾਵਤ ਨੂੰ ਵੀ ਟਰੰਪ ਨੇ ਸਹੀ ਕੀਤਾ ਵੀ ਬਈ ਇਸ ਬੰਦੇ ਨੇ ਜੋ ਕਿਹਾ ਉਹਦੇ ਬਿਲਕੁਲ ਉਲਟ ਜਾ ਰਿਹਾ, ਮੈਂ ਜੰਗ ਖਤਮ ਕਰਾਵਾਂਗਾ। ਉਹ ਅਸਲ 'ਚ ਰੂਸ ਵਾਲਾ ਜਿਹੜਾ ਜਿਹਨੂੰ ਮਾੜਾ ਉਹ ਕਹਿੰਦਾ, ਰੂਸ ਵਾਲਾ ਰੋਲ ਉਹ ਆਪ ਲੈਣਾ ਚਾਹੁੰਦਾ ਤਾਂ ਕਿ ਮੇਰਾ ਮਾਲ ਵਿਕੇ, ਮੇਰਾ ਕਰਨਾ, ਉੱਦਾਂ ਉਹਨੂੰ ਉਹਦੇ ਨਾਲ ਕੋਈ ਹਮਦਰਦੀ ਨਹੀਂ। ਇੱਦਾਂ ਹੀ ਸਾਡੇ ਪ੍ਰਾਈਮ ਮਿਨਿਸਟਰ ਬਾਰੇ, ਮੋਦੀ ਬਾਰੇ ਕਿਹਾ ਗਿਆ ਸੀ ਵੀ ਇਹ ਜੰਗਾਂ ਖਤਮ ਕਰੇਗਾ। ਦੋਨਾਂ ਦੀ ਕੋਈ ਦਿਲਚਸਪੀ ਨਹੀਂ ਕਿ ਜੰਗਾਂ ਖਤਮ ਹੋਣ। ਦੋਨੇ ਆਪੋ ਆਪਣਾ ਮਾਲ ਜਾਣੀ ਆਪਣੀ ਯਾਰੀ ਪੁਗਾ ਰਹੇ ਆ।
ਤੇ ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਆ ਜੋ ਵੀ ਇਹ ਕੰਮ ਕਰ ਰਹੇ ਆ, ਉਹ ਲੋਕ ਉਹਨਾਂ ਤੋਂ ਭੰਬਲ ਭੂਸੇ 'ਚ ਆ, ਤੇ ਜੋ ਕਹਿੰਦੇ ਸੀ ਉਧਰ ਨੂੰ ਤਾਂ ਹਾਲੇ ਨਹੀਂ ਪੂਣੀ ਵੀ ਨਹੀਂ ਕੱਤੀ।
ਨਹੀਂ, ਇਹਦੇ ਨਾਲ ਹੀ ਸ਼ੁਗਲੀ ਸਾਹਿਬ, ਤੁਹਾਡੀ ਮੈਂ ਗੱਲ ਦੇ ਵਿੱਚ ਹੀ ਇਹਨੂੰ ਵਾਧਾ ਕਰਦਾ।
ਠੀਕ ਹੈ,
ਇੱਕ ਪਾਸੇ ਤਾਂ ਜੰਗਾਂ ਖਤਮ ਕਰਨੀਆਂ, ਇੱਕ ਪਾਸੇ ਕਹਿ ਰਿਹਾ ਹਿੰਦੁਸਤਾਨ ਨੂੰ ਕਿ ਐਫ ਪੈਂਤੀ ਸਾਡਾ ਲੜਾਕੂ ਜਹਾਜ਼ ਖਰੀਦ, ਤੇ ਜਿਹੜਾ ਤੂੰ ਰੂਸ ਤੋਂ ਅਸਲਾ ਖਰੀਦਦਾ ਉਹ ਸਾਥੋਂ ਖਰੀਦ।
ਗੱਲ
ਮਤਲਬ ਉਲਟ ਜੋ ਹੋ ਰਿਹਾ।
ਬਿਲਕੁਲ ਬਿਲਕੁਲ।
ਗੱਲ ਇਸ ਤਰ੍ਹਾਂ ਦੀ ਆ ਕਿ ਇਹ ਕੁਝ ਦਿਨਾਂ ਦੇ ਵਿੱਚ, ਕੁਝ ਸਮੇਂ ਤੇ ਸਥਿਤੀ ਸਪਸ਼ਟ ਹੋ ਜੂ। ਅਸਲ ਵਿੱਚ ਆ ਕੇ ਲੜਾਈ ਚੀਨ ਨਾਲ, ਦੇਖੋ ਚਾਈਨਾ ਨਾਲ ਲੜਾਈ ਆ। ਚਾਈਨਾ ਇੱਕ ਨੰਬਰ ਦਾ ਵੰਡ ਰਿਹਾ, ਵੱਧ ਰਿਹਾ ਹਰ ਪਾਸਿਓਂ।
ਜਦੋਂ ਉਹ
ਉਹਨੂੰ ਆ ਕੇ ਡੋਨਾਲਡ ਟਰੰਪ ਨੂੰ ਜਾਂ ਕਹਿ ਲਓ ਅਮਰੀਕਾ ਨੂੰ ਕਿ ਜੇ ਰੂਸ ਨੂੰ ਤੋੜ ਲਿਆ ਜਾਵੇ ਤੇ ਭਾਰਤ ਨੂੰ ਤੋੜ ਲਿਆ ਜਾਵੇ ਤੇ ਫਿਰ ਮੁਕਾਬਲਾ ਚੀਨ ਨਾਲ ਕੀਤਾ ਜਾ ਸਕਦਾ।
ਨਾ
ਦੂਜੀ ਗੱਲ, ਚੀਨ ਨੇ ਪਰਸੋਂ ਉੱਥੋਂ ਦੇ ਵਿਦੇਸ਼ ਮੰਤਰੀ ਨੇ ਬਿਆਨ ਦਿੱਤਾ ਕਿ ਭਾਰਤ ਨੂੰ ਤੇ ਚੀਨ ਨੂੰ ਰਲ ਕੇ ਚੱਲਣਾ ਚਾਹੀਦਾ ਤੇ ਸਾਨੂੰ ਜਿਹੜੇ ਆਪਣੇ ਝਗੜੇ ਆ, ਸਰਹੱਦੀ ਝਗੜੇ, ਉਹ ਨਿਪਟਾ ਕੇ ਟਰੰਪ ਦਾ ਮੁਕਾਬਲਾ ਕਰਨ ਲਈ ਤੇ ਸਾਨੂੰ ਇਕੱਠਿਆ।
ਚਾਹੀਦਾ, ਹਾਂ
ਇਹ ਵੀ ਪੋਸੀਬਲ ਆ ਕਿ ਆਪਾਂ ਪਿਛਲੀ ਵੇ ਪਿੱਛੇ ਵੀ ਦੇਖੀਏ ਵੀ ਜਦੋਂ ਚੀਨ ਨੇ ਤੇ ਝਗੜਾ ਹੋਇਆ, ਉਸ ਵੇਲੇ ਮੋਦੀ ਨੇ ਕਹਿ ਦਿੱਤਾ ਕਿ ਨਾ ਕੋਈ ਗੁੱਸਾ ਹੈ, ਨਾ ਕੋਈ ਗੁੱਸੇਗਾ, ਨਾ ਇਸ ਤਰ੍ਹਾਂ ਦਾ ਮਤਲਬ ਬਿਆਨ ਦਿੱਤਾ। ਹੁਣ ਵੀ ਚੁੱਪ ਕੀਤਾ, ਬੇਇੱਜ਼ਤੀ ਕਰਾ ਕੇ ਵੀ, ਰੋਜ਼ ਬੇਇੱਜ਼ਤੀ ਕਰਾ ਕੇ ਵੀ ਚੁੱਪ ਕਰ ਸਕਦਾ। ਹੋ ਸਕਦਾ ਵੀ ਅੰਦਰ ਖਾਤੇ ਚੀਨ ਦਾ ਵਿਦੇਸ਼ ਮੰਤਰੀ ਐਵੇਂ ਨਹੀਂ ਬੋਲਦਾ, ਇਹਦਾ ਮਤਲਬ ਕਿ ਅੰਦਰ ਖਾਤੇ ਗੱਲ ਚੱਲ ਰਹੀ ਆ।
ਕਹਿੰਦੀ ਇਹ ਸਾਰੀਆਂ ਜਿਹੜੀਆਂ ਗੱਲਾਂ ਦੱਸ ਰਹੀਆਂ ਨੇ, ਅਸੀਂ ਇਸ ਚਰਚਾ ਨੂੰ ਅੱਗੇ ਵੀ ਜਾਰੀ ਰੱਖਾਂਗੇ। ਪਰ ਜਿਸ ਜਿਹੜੀ ਹੁਣ ਤੁਸੀਂ ਜਿਵੇਂ ਸ਼ੁਗਲੀ ਸਾਹਿਬ ਨੇ ਦੱਸਿਆ ਵੀ ਇੱਕ ਬੰਨੇ ਜੰਗ ਦੀਆਂ ਧਮਕੀਆਂ, ਇੱਕ ਬੰਨੇ ਜੰਗ ਰੋਕਣ ਦੀਆਂ ਗੱਲਾਂ, ਤੇ ਦੂਜੇ ਬੰਨੇ ਅੱਜ ਦੀਆਂ ਹੀ ਖਬਰਾਂ ਨੇ ਵੀ ਅਮਰੀਕਾ ਵੱਲੋਂ ਇੱਕ ਪਾਸੇ ਦੇ ਕਿ ਨਾਟੋ ਤੋਂ ਬਾਹਰ ਹੋਣਾ ਜਿਹਦੇ ਵੈਸਟ ਆਪਣੀ ਰੱਖਿਆ ਆਪ ਕਰੇ, ਤੇ ਅੱਜ ਦੀ ਖਬਰ ਹੈ ਵੀ ਅਮਰੀਕਾ ਵੱਲੋਂ ਕਿਤੇ ਸ਼ਕਤੀਸ਼ਾਲੀ ਪਰਮਾਣੂ ਜਿਹੜੀਆਂ ਮਿਜ਼ਾਈਲਾਂ ਨੇ ਉਹ ਲੰਡਨ ਦੇ ਵਿੱਚ, ਇੰਗਲੈਂਡ ਦੇ ਵਿੱਚ ਤਾਇਨਾਤ ਕੀਤੀਆਂ ਜਾ ਰਹੀਆਂ ਨੇ। ਇਹ ਗੱਲਾਂ ਦਾ ਕੋਈ ਐਵੇਂ ਨਹੀਂ ਹੈ, ਜਿਹੜੇ ਇੱਕ ਬੰਨੇ ਫੌਜੀ ਬਜਟ ਵਧਾਏ ਜਾ ਰਹੇ ਨੇ, ਦੂਜੇ ਬੰਨੇ ਮਹਿੰਗਾਈ ਨਾਲ ਦੁਨੀਆ ਭਰ ਦੇ ਵਿੱਚ ਹਾਹਾਕਾਰ ਹੈ। ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਚਾਹਾਂਗੇ ਕਿ ਜਿਹੜੀ ਇੱਕ ਵਾਰ ਪਹਿਲਾਂ ਵੀ ਦੋਨਾਂ ਜੰਗਾਂ ਤੋਂ ਬਾਅਦ ਇੱਕ ਪੀਸ ਮੂਵਮੈਂਟ ਚੱਲੀ ਸੀ, ਇਹ ਜਿੰਨੇ ਵੀ ਦੁਨੀਆ ਭਰ ਦੇ ਉਹ ਲੋਕ ਜਿਹੜੇ ਅਮਨ ਪਸੰਦ ਨੇ, ਜੇ ਉਹ ਹੁਣ ਵੀ ਨਾ ਜਾਗੇ ਤੇ ਇਹ ਦੁਨੀਆ ਤਬਾਹੀ ਵੱਲ ਨੂੰ ਜਾ ਰਹੀ ਹੈ। ਉਹਦੀ ਇੱਕ ਲੋੜ ਹੈ ਮੇਰੇ ਹਿਸਾਬ ਨਾਲ ਵੀ ਇਹ ਜਿੱਥੇ ਤੱਕ ਇਹ ਇਹ ਆਵਾਜ਼ ਉੱਠਣੀ ਚਾਹੀਦੀ ਹੈ, ਭਾਵੇਂ ਜਿਸ ਲੈਵਲ ਤੋਂ ਵੀ ਉੱਠੇ, ਇਹ ਅੱਗੇ ਵਾਂਗ ਜਿਵੇਂ ਇੱਕ ਬਹੁਤ ਵੱਡੀ ਵਿਸ਼ਵ ਭਰ ਦੇ ਇੱਕ ਮਜ਼ਬੂਤ ਪੀਸ ਲਹਿਰ ਬਣੀ ਸੀ, ਉਹਦੇ ਨਾਲ ਹੀ ਇਹ ਭਲਾ ਹੋ ਸਕਦਾ, ਨਹੀਂ ਤਾਂ ਮੇਰਾ ਖਿਆਲ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਇਹ ਗੱਲ ਤਬਾਹੀ ਵੱਲ ਨੂੰ ਜਾ ਰਹੀ
ਦੇਖੋ ਦੇਖੋ ਗੁਰਮੀਤ ਜੀ, ਮੈਂ ਇੱਕ ਗੱਲ ਹੀ ਛੋਟੀ ਕਰਨੀ ਆ ਕਿ ਸਿਆਣੇ ਕਹਿੰਦੇ ਆ ਕਿ ਕੁੜਮ ਕੁਬੱਤੇ ਹੋਈਏ, ਗੁਆਂਢ ਕੁਪੱਤੇ ਨਾ ਹੋਈਏ।
ਨਹੀਂ ਇਹ ਹੂੰ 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 ਹੂੰ
ਉਹਦੇ ਅਖਾਣ ਮੁਤਾਬਕ ਵੀ ਅੱਜ ਵੇਲਾ ਆ ਕਿ ਜੇ ਚੀਨ ਨੂੰ ਸਾਨੂੰ ਲਈ ਕੋਈ ਉਦਾਰਵਾਰਤਾ ਦਿਖਾਲਦਾ, ਸਾਡਾ ਬਿਲਕੁਲ ਇੱਕਦਮ ਗੁਆਂਢੀ ਦੇਸ਼ ਆ, ਸਾਡੇ ਨਾਲ ਉਹਦੇ ਕਈ ਇੰਟਰਸਟ ਹੈ ਜਿਹੜੇ ਆ ਸਾਂਝੇ ਆ, ਸਾਨੂੰ ਉਹਦੀ ਦੋਸਤੀ ਵੱਲ ਵਧਣਾ ਚਾਹੀਦਾ। ਔਰ ਜੋ ਟਰੰਪ ਕਰ ਰਿਹਾ, ਜਿਹੜੀ ਸ਼ਰਤਾਂ ਤਹਿਤ ਹਰ ਗੱਲ ਸਾਡੇ 'ਤੇ ਕਰ ਰਿਹਾ, ਜਾਂ ਟੈ- ਟੈਰਿਫ ਲਾਉਣ ਦੀ ਗੱਲ ਕਰ ਰਿਹਾ ਜਾਂ ਘੱਟ ਕਰਨ ਦੀ ਗੱਲ ਕਰ ਰਿਹਾ, ਇਹਦੇ ਝੱਕੇ 'ਚ ਨਹੀਂ ਆਉਣਾ ਚਾਹੀਦਾ। ਔਰ ਸਾਨੂੰ ਇਹ ਆ ਵੀ ਗੁਆਂਢੀਆਂ ਨਾਲ ਪਹਿਲਾਂ ਹਾਲਾਤ ਸੁਖਾਵੇਂ ਬਣਾਉਣੇ ਚਾਹੀਦੇ ਆ। ਜੇ ਅਸੀਂ ਆਂਢ ਗੁਆਂਢ ਤੋਂ ਸੁਖਾਲੇ ਹੋਵਾਂਗੇ, ਸੇਫ ਹੋਵਾਂਗੇ, ਫਿਰ ਦੇਖਿਆ ਜਾ ਸਕਦਾ। ਜਿਵੇਂ ਛੋਟੇ ਛੋਟੀਆਂ ਕੰਟਰੀਆਂ ਨੇ, ਮਤਲਬ ਈਵਨ ਕੈਨੇਡਾ ਨੇ ਵੀ ਹੁਣ ਕਹਿ ਤਾ ਕਿ ਅਸੀਂ ਬਿਲਕੁਲ ਸਾਫ਼ ਗੱਲ ਆ ਕਿ ਅਸੀਂ ਅਮਰੀਕਾ ਦੀ ਰਨ ਬਣ ਕੇ ਜੀਣਾ ਨਹੀਂ ਚਾਹੁੰਦੇ, ਅਸੀਂ ਆਪਣੇ ਦੇਸ਼ ਨੂੰ ਖੁਦ ਮੁਖਤਾਰ ਆਪ ਚਲਾਵਾਂਗੇ। ਤੇ
ਮੈਂ ਇਹਦੇ ਵਿੱਚ ਵਾਧਾ ਸਿਰਫ ਇੱਦਾਂ ਕਰਦਾ, ਮੈਂ ਆਪਣੀ ਗੱਲ ਕਹੀ ਸੀਗਾ ਕਿ ਨਸਲਵਾਦੀ ਸੱਜ ਪਿਛਾਪੜੀ ਜਦੋਂ ਲੋਕਾਂ ਦੇ ਕਟੌਤੀਆਂ ਕੀਤੀਆਂ, ਲੋਕ ਨੂੰ ਮਹਿੰਗਾਈ ਨਾ ਮਰਨ, ਲੋਕਾਂ ਨੂੰ ਕੁਛ ਮਿਲੇ ਨਾ, ਉਹਨਾਂ ਨੇ ਫਿਰ ਕਿਸੇ ਪਾਸੇ ਜਾਣਾ।
ਹੈ।
ਉਹਦੇ 'ਚ ਨਸਲਵਾਦੀ ਸਰਕਾਰਾਂ, ਸੱਜ ਪਿਛਾਕੜੀ ਸਰਕਾਰਾਂ ਹਿੰਦੁਸਤਾਨ ਵਰਗੀਆਂ ਬਾਕੀ ਯੂਰਪੀਅਨ ਕੰਟਰੀਆਂ ਜਾਂ ਦੂਜੀਆਂ ਵਿੱਚ ਵੀ ਬਣ ਸਕਦੀ ਆ। ਪਰ ਇਹਦੇ ਨਾਲ ਜਿਹੜੀਆਂ ਮਜ਼ਦੂਰਾਂ ਦੀਆਂ ਮੂਵਮੈਂਟਾਂ, ਲੋਕਾਂ ਦੀਆਂ ਮੂਵਮੈਂਟਾਂ, ਇਹ ਵੀ ਉੱਠਣਗੀਆਂ, ਇਹਨਾਂ ਨੇ ਵੀ ਮੁਕਾਬਲੇ 'ਚ ਉੱਠਣਾ। ਇਹ ਵੀ ਸਪਸ਼ਟ ਆ ਕਿ ਇਹਦੇ ਇਹ ਨਹੀਂ ਬਈ ਇਹ ਉਹੋ ਹੀ ਇੱਕ ਹੁੰਜਾ ਫੇਰ ਜਾਊਗਾ, ਨਹੀਂ, ਦੂਜੇ ਪਾਸੇ ਇਹ ਮੂਵਮੈਂਟਾਂ ਹੀ ਹੋਣੀਆਂ, ਇਹ ਲੜਾਈ ਹੋਣੀ ਆ, ਲਗਾਤਾਰ ਹੋਏਗੀ ਲੜਾਈ ਇਸ
ਚੱਲਦਾ
ਸੋ ਸਾਥੀਓ, ਮੈਂ ਮੈਂ ਹਾਂ
ਹਾਂ, ਇਹੋ ਇਹੋ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਇਸ ਆਸ ਨਾਲ ਅਸੀਂ ਇਸ ਗੱਲਬਾਤ ਨੂੰ ਅੱਗੇ ਵੀ ਜਾਰੀ ਰੱਖਾਂਗੇ ਦੂਜੀ ਗੱਲ ਦੇ ਉੱਤੇ।
ਹੁਣ ਵੀ ਖਤਮ ਕਰਦੇ, ਅੱਗੇ ਜਾਰੀ ਕਰਨ ਦਾ ਪ੍ਰਣ ਕਰਦੇ ਹਾਂ, ਜਾਰੀ ਰੱਖਾਂਗੇ ਤਾਂ ਕਿ ਅਸੀਂ ਡੇ ਟੂ ਡੇ ਆਪਣਾ ਦੇਖੀਏ ਵੀ ਸੰਸਾਰ 'ਚ ਕੀ ਬੀਤ ਰਿਹਾ, ਭਾਰਤ ਦਾ ਕੀ ਸਟੈਂਡ ਆ, ਕੀ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ।
ਅਸੀਂ ਇਸ ਬਾਬਤ ਗਾਈਡ ਕਰਦੇ ਰਵਾਂਗੇ। ਅਸੀਂ ਆਪਣੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਸੁਣਦੇ ਆ, ਚੰਗਾ ਲੱਗੇ, ਲਾਈਕ, ਸ਼ੇਅਰ, ਸਾਰਾ ਕੁਛ ਜੋ ਹੁੰਦਾ ਉਹ ਸਭ ਤੁਸੀਂ ਕਰਨਾ। ਅਸੀਂ ਤੁਹਾਡੇ ਪਾਸ ਹਰ ਰੋਜ਼ ਤਕਰੀਬਨ ਆਉਂਦੇ ਜਾਂਦੇ ਰਹਿਣਾ।
ਧੰਨਵਾਦ ਤੁਹਾਡਾ ਬਹੁਤ ਬਹੁਤ। ਨਵਾਂ ਜ਼ਮਾਨਾ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕਿਰਪਾ ਕਰਕੇ ਇਹਦੇ ਨਾਲ ਜੁੜੋ ਔਰ ਆਪਣੀ ਆਵਾਜ਼ ਨੂੰ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਪੇਸ਼ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।